ਸਿੰਘ ਪਾਤਸ਼ਾਹ ਜੀਆਂ ਨੇ ਲਿਖਿਆ, ਕੇਵਲ ਕਰਮ ਭਰਮ ਸੇ ਚੀਨੋ। ਜਿਸ ਕਰਮ ਕਰਨ ਦੇ ਨਾਲ ਭਟਕਣਾ ਪੈਦਾ ਹੁੰਦੀ, ਉਹਨੂੰ ਕਹਿੰਦੇ ਛੱਡੋ, ਉਹ ਭਰਮ ਹੈ। ਕੇਵਲ ਕਰਮ ਭਰਮ ਸੇ ਚੀਨੋ, ਛੱਡ ਦੋ। ਧਰਮ ਕਰਮ ਅਨਰਾਗੋ, ਜਿਸ ਕਰਮ ਨੂੰ ਕੀਤਿਆਂ ਅੰਦਰ ਧਰਮ ਦੀ ਪਰਪੱਕਤਾ ਤੇ ਅਨੁਰਾਗੋ ਹੁੰਦਾ, guru ਨਾਲ ਅਤਿਅੰਤ ਪਿਆਰ ਪੈਦਾ ਹੋਵੇ, ਕਹਿੰਦੇ ਉਹ ਕਰਮ ਕਰੋ। ਤੇ ਉਸ ਜਾਣਾ ਤੇ ਉੱਥੇ ਹੀ ਹੈ, ਪਰ ਹੈ ਕੀ ਉਹ ਦਸ ਦਿਨ ਪਹਿਲੇ ਅਰਦਾਸਾਂ ਕਰਨ ਲੱਗ ਪਏ, ਪਾਤਸ਼ਾਹ ਇਹ ਸਭ ਕੁਝ ਤੁਸੀਂ ਕਰਨਾ ਹੈ, ਮੇਰਾ ਕੀਤਾ ਨਹੀਂ ਇਹ ਹੋ ਸਕਦਾ। ਰਸਤੇ 'ਚ ਆਉਂਦਿਆਂ ਜਾਂਦਿਆਂ ਤੁਸੀਂ ਲਾਜ ਰੱਖਣੀ ਇਸ ਗਰੀਬ ਦੀ, ਮਹਾਰਾਜ ਜੀ ਮਿਹਰ ਕਰਿਓ ਸੱਚੇ ਪਾਤਸ਼ਾਹ, ਇਹ ਕੁਛ ਕਰਾ ਕੇ ਵੀ ਮੈਨੂੰ ਇਹੋ ਜਿਹੀ ਸੁਰਤੀ ਦਿਓ ਕਿ ਤੇਰਾ ਕੀਤਾ ਭਾਸੇ, ਨਾ ਕਿ ਮੇਰਾ ਕੀਤਾ ਭਾਸੇ। ਤੀਰਥ ਵਰਤ ਅਰ ਜਿਹਦੇ ਵਿੱਚੋਂ ਧਰਮ ਪਰਪੱਕ ਹੋਵੇ ਤੇ guru ਦਾ ਪਿਆਰ ਵਧੇ, ਉਹ ਕਰਮ ਕਰੋ। ਕਰਮ ਦੇਖੋ ਉਸੇ ਨੇ ਕਰਨਾ, ਲੇਕਿਨ ਕਰਨ ਦੇ ਵਿੱਚ ਫਰਕ ਹੈ ਦੋਨੇ ਪਾਸੇ। ਇੱਕ ਦੇ ਵਿੱਚੋਂ ਭਟਕਣਾ ਕਰਕੇ ਪੈਦਾ ਭਰਮ ਪੈਦਾ ਹੋ ਰਹੇ ਨੇ। ਕਿਉਂ ਹੋਏ? ਮੈਂ ਕਰਕੇ, ਕਿ ਮੈਂ ਕੀਤਾ। ਵੀ ਠੀਕ ਹੈ ਨਾ ਜੀ?